ਮੇਰਾ ਨਾਂ ਕਿਰਨ ਭਾਜੀ। ਇੱਦਾਂ ਸਾਡੇ ਘਰ ਦੇ ਵਿੱਚ ਮਾਰ ਕੁਟਾਈ ਹੋਈ ਜੇ ਤੇ ਘਰ ਦਾ ਨੁਕਸਾਨ ਕੀਤਾ ਜੇ, ਤੇ ਮੇਰੇ ਬੱਚੇ ਛੋਟੇ ਛੋਟੇ ਆ, ਸਾਡੇ ਤੇ ਵੀ ਹੱਥ ਉੱਤ ਚੁੱਕਿਆ।
ਹੂੰ
ਅੱਜ ਕਿੰਨੇ ਦਿਨ ਹੋ ਗਏ ਆਪਾਂ ਬਾਹਰ ਘੁੰਮਦੇ ਪਏ ਆ।
ਹੂੰ
ਬੱਚੇ ਛੋਟੇ ਛੋਟੇ ਆ, ਇਹਨਾਂ ਦਾ ਕਰੋ ਮਸਲਾ ਹੱਲ।
ਕੀ ਕੀ ਸਮਾਨ ਤੋੜਿਆ ਤਾੜਿਆ ਇਹਨਾਂ?
ਸਾਡੇ ਸਾਰਾ ਘਰ ਦਾ ਹੀ ਕਰਤਾ ਉਹਨਾਂ ਨੇ, ਅਲਮਾਰੀਆਂ, ਫਰਿੱਜਾਂ, ਸਾਰਾ ਕੁਝ ਤੋੜਿਆ। ਉਹਨਾਂ ਦੇ ਸੱਟਾਂ ਸੁੱਟਾਂ ਲਾਈਆਂ, ਮੇਰੇ ਦੇਵਰ ਦੇ, ਮੇਰੇ ਘਰ ਵਾਲੇ ਦੇ ਲਾਈਆਂ ਸੱਟਾਂ ਸੁੱਟਾਂ ਤੇ ਬੱਚਿਆਂ ਦੇ ਵੀ ਲੱਗੀਆਂ ਮੇਰੇ ਸੱਟਾਂ ਸੁੱਟਾਂ।
ਹੂੰ ਅੱਛਾ ਜੀ। ਤੇ ਇਹ ਕਿੰਨੇ ਕੁ ਜਣੇ ਸੀ?
ਤੇ ਕਰੋ ਇਹਨਾਂ ਦਾ ਮਸਲਾ। ਉਹ ਤੇ ਹੈਗੇ ਮੇਰੇ ਹਿਸਾਬ ਨੂੰ ਦਸ ਬਾਰਾਂ ਜ਼ਿਆਦਾ ਹੀ ਹੈਗੇ ਸੀ।
ਅੱਛਾ, ਕੋਈ ਇਹਨਾਂ ਕੋਲ ਹਥਿਆਰ ਵੀ ਹੈਗੇ ਸੀ?
ਹਾਂਜੀ, ਸਾਰਾ ਕੁਝ ਹੈਗਾ ਹੀ ਉਹਨਾਂ ਕੋਲ।
ਅੱਛਾ, ਹੁਣ ਪੁਲਿਸ ਕੋਈ ਕਾਰਵਾਈ ਕਰਨ ਦੀ ਕਿ ਨਹੀਂ?
ਕੋ ਨਹੀਂ ਨਹੀਂ, ਕੋਈ ਨਹੀਂ ਕਰਦੇ ਪਏ ਸਾਡੀ।
ਕੀ ਇਨਸਾਫ ਚਾਹੁੰਦੇ ਜੀ?
ਆਹੀ ਸਾਡਾ ਮਤਲਬ ਕੰਮ ਕੁਮ ਜਿਹਾ ਟੁੱਟਿਆ ਭੱਜਿਆ ਸਮਾਨ ਇਹਨਾਂ ਦਾ ਕਰਾ ਦਿਓ ਸਾਡਾ ਭਰਵਾ।
ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਸੋਨੂ ਕੁਮਾਰ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਗੋਇੰਦਵਾਲ ਬਾਈਪਾਸ ਮੁਰਾਦਪੁਰ ਕਲਾਂ ਹੈ।
ਕੀ ਗੱਲ ਹੋਈ ਜਿਹੜਾ ਝਗੜਾ ਆ?
ਇਹ ਮੈਂ ਸਰ ਟੈਲ ਪੱਥਰ ਦਾ ਕੰਮ ਹੈ ਮੇਰਾ, ਤੇ ਮੈਂ ਕੋਈ ਅੱਜ ਤੋਂ ਦੋ ਕੁ ਮਹੀਨੇ ਪਹਿਲਾਂ ਕੰਮ ਕੀਤਾ ਸੀ ਤੇ ਉਹਦਾ ਮੇਰਾ ਬਕਾਇਆ ਬਕੂਇਆ ਰਹਿੰਦਾ ਸੀ ਲੈਣ ਵਾਲਾ।
ਹੂੰ ਹੂੰ
ਉਹਦੇ ਚੱਲਦੇ ਉਹ ਮਤਲਬ ਕਿ ਕੰਮ ਕੁੰਮ ਦੇ ਚੱਲਦੇ ਉਹਨਾਂ ਮੈਨੂੰ ਕੁਛ ਸੱਦਿਆ ਘਰੇ ਵੀ ਕੀ ਕੰਮ ਕਰਨ ਦਾ। ਮੈਂ ਜਿਹੜਾ ਬਕਾਇਆ ਰਹਿੰਦਾ ਸੀ, ਮੈਂ ਕਿਹਾ ਮੈਨੂੰ ਉਹ ਦੇ ਦਿਓ, ਜਿਹੜਾ ਬਾਕੀ ਕੰਮ ਮੈਂ ਤੁਹਾਡਾ ਕਰ ਦਿੰਦਾ।
ਹੂੰ ਹੂੰ
ਇਸੇ ਚੱਕਰ 'ਚ ਮੈਨੂੰ ਗਾਲਾਂ ਕੱਢਣ ਲੱਗ ਪਏ ਤੇ ਮੈਂ ਆਪਦੇ ਘਰੇ ਆ ਗਿਆ।
ਹੂੰ
ਤੇ ਫਿਰ ਮੇਰੇ ਘਰੇ ਆ ਕੇ ਉਹਨਾਂ ਚਾਲੀ ਪੰਜਾਹ ਮੁੰਡੇ ਲਿਆਂਦੇ ਆ ਤੇ ਉਹ ਮੇਰਾ ਮੋਟਰਸਾਈਕਲ ਸਾਰਾ ਕੁਝ ਭੰਨ ਭੁੰਨ ਕੇ ਤੇ ਮੈਨੂੰ ਬਾਅਦ 'ਚ ਉਹਨਾਂ ਸਿਰ ਸੁਰ 'ਚ ਸੱਟਾਂ ਮਾਰੀਆਂ, ਕੋਈ ਸਾਰਾ ਸਮਾਨ ਘਰ ਦਾ ਭੰਨ ਗਏ ਆ।
ਹੂੰ ਹੂੰ
ਤੇ ਹੁਣ ਆਹ ਪਰਚਾ ਦਿੱਤਾ ਵਾ ਤੇ ਇਹ ਸਾਡੀ ਕੋਈ ਕਾਰਵਾਈ ਨਹੀਂ ਹੋਣ ਦੀ ਸਾਰੀ। ਆਹ ਵੇਖੋ, ਐਫ ਆਈ ਆਰ ਹੋਈ ਆ, ਨਾ ਪੁਲਿਸ ਉਹਨਾਂ ਨੂੰ ਚੁੱਕਣ ਦੀ ਕੁਛ ਨਹੀਂ ਕਰਨ ਦੀ, ਕੋਈ ਸੁਣਵਾਈ ਨਹੀਂ ਹੋਣ ਦੀ।
ਹੂੰ
ਸਾਰਾ ਸਮਾਨ ਸਾਡਾ ਟੁੱਟਾ ਉੱਥੇ ਚੌਂਕੇ ਪਿਆ ਵਾ।
ਪੁਲਿਸ ਕੀ ਆਂਦੀ ਹੈ?
ਪੁਲਿਸ ਕਹਿੰਦੀ ਪੁਲਿਸ ਪੁਲਿਸ ਸਾਡਾ ਸਾਥ ਨਹੀਂ ਦੇਣ ਦੀ, ਕੋਈ ਕਾਰਵਾਈ ਕੁਛ ਨਹੀਂ ਕਰਦੇ ਪਈ।
ਤੁਹਾਡਾ ਖਿਆਲ ਪੁਲਿਸ ਰਲੀ ਆ ਨਾ?
ਹੋ ਸਕਦਾ ਸਰ, ਜਿਹੜੇ ਹਿਸਾਬ ਨਾਲ ਸਾਡੀ ਕੋਈ ਸੁਣਵਾਈ ਨਹੀਂ ਹੋਣ ਦੀ।
ਹੂੰ ਹੁਣ ਕੀ ਇਨਸਾਫ ਚਾਹੁੰਦੇ?
ਸਾਨੂੰ ਸਰ ਇਨਸਾਫ ਮਿਲੇ, ਸਾਡਾ ਜੋ ਨੁਕਸਾਨ ਹੋਇਆ ਸਾਡਾ ਭਰਾਇਆ ਜਾਵੇ।
ਹਾਂਜੀ ਸਰ, ਇੱਕ ਸੋਨੂ ਕੁਮਾਰ ਦਾ ਕੋਈ ਮੁਰਾਦਪੁਰੇ ਦਾ ਬੱਸ ਸਟੈਂਡ ਚੌਂਕੀ ਕੋਈ ਮੁਕੱਦਮਾ ਦਰਜ ਹੈ ਤੇ ਉਹਨਾਂ ਦਾ ਇਹ ਕਹਿਣਾ ਕਿ ਜਿਹੜਾ ਉਹਨਾਂ ਦੇ ਪਰ ਐਫ ਆਈ ਆਰ ਦਰਜ ਹੈ ਤੇ ਗ੍ਰਿਫਤਾਰ ਨਹੀਂ ਕੀਤੇ ਜਾ ਰਹੇ।
ਇਹ ਸੋਨੂ ਕੁਮਾਰ ਤੇ ਦਰਸ਼ਨ ਲਾਲ ਆ, ਇਹ ਆਪਸ 'ਚ ਗੁਆਂਢੀ ਆਹਮੋ ਸਾਹਮਣੇ ਘਰ ਇਹਨਾਂ ਦੇ। ਤੇ ਇਹਨਾਂ ਦਾ ਘਰ ਜਿਹੜਾ ਸੋਨੂ ਕੁਮਾਰ ਹੈ, ਇਹ ਟਾਇਲ ਟੂਲ ਪੱਥਰ ਲਾਉਣ ਦਾ ਕੰਮ ਕਰਦਾ ਤੇ ਇਹਨਾਂ ਦਾ ਕੋਈ ਪੈਸੇ ਦੇ ਲੈਣ ਦੇਣ ਤੋਂ ਆਪਸੀ ਝਗੜਾ ਹੋਇਆ। ਦੋਵਾਂ ਧਿਰਾਂ ਦੇ ਕ੍ਰੋਸ ਪਰਚੇ ਦਰਜ ਆ ਤੇ ਦੋਵਾਂ ਦੀ ਵੈਰੀਫਿਕੇਸ਼ਨ ਚੱਲ ਰਹੀ ਆ ਤੇ ਜਲਦੀ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਜਾਣਗੇ।